ਸੁੰਨਾ ਫਿਰਦੀ ਦਿਸਦੀ ਨਾ, ਘਰ ਸੁੰਨੇ ਦਾ ਸੁੰਨਾ ਫਿਰਦੀ ਦਿਸਦੀ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਢੇਰ ਨੀ ਕਰਦੂ ਗਜ ਵਰਗੀ ਜੇ ਵਸ ਪੈ ਗਈ ਮੇਰੇ, ਨੀ ਕਰਦੂ ਗਜ ਵਰਗੀ ਜੇ ਵਸ ਪੈ ਗਈ ਮੇਰੇ, ਨੀ ਕਰਦੂ ਗਜ ਵਰਗੀ।
ਛੰਨਾ ਭਰਿਆ ਦੂਧ ਦਾ ਮੈਂ ਲੈ ਚੁਬਾਰੇ ਚੜ੍ਹਦੀ, ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਨਾਲ ਲੜਦੀ, ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਨਾਲ ਲੜਦੀ, ਸੁੱਤਾ ਜਾਗ ਵੇ ਸਿੰਘਾ।
ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਟੋਭਾ ਸਾਡੀ ਜੱਸੀ ਦੀ, ਦੂਰ ਸੁਣੀ ਦੀ ਸੋਭਾ ਸਾਡੀ ਜੱਸੀ ਦੀ, ਦੂਰ ਸੁਣੀ ਦੀ ਸੋਭਾ ਸਾਡੀ ਜੱਸੀ ਦੀ, ਦੂਰ ਸੁਣੀ ਦੀ ਸੋਭਾ ਸਾਡੀ ਜੱਸੀ ਦੀ, ਦੂਰ ਸੁਣੀ ਦੀ ਸੋਭਾ
ਹੈਲੋ, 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 ਸਾਰੇ ਧਿਆਨ ਦਿਓ। ਵੇਖੋ, ਸਾਰੀਆਂ ਮਾਈਕ ਮਤਲਬ ਕਿ ਵਾਰ-ਵਾਰ ਇੱਕ ਜਾਣੀ 20-20 ਬੋਲੀਆਂ ਪਾਈ ਜਾਂਦੀਆਂ। ਜਿਹੜੀਆਂ ਪਿੱਛੇ ਖੜੀਆਂ, ਪਲੀਜ਼ ਉਹਨਾਂ ਨੂੰ ਵੀ ਟਾਈਮ ਦਿਓ, ਠੀਕ ਹੈ ਨਾ? ਤੀਆਂ ਸਾਰਿਆਂ ਵਾਸਤੇ ਹੈ। ਤੇ ਮੇਰੀ ਰਿਕੁਐਸਟ ਹੈ ਤੁਹਾਡੇ ਭੈਣਾਂ ਅੱਗੇ, ਵੱਡੀਆਂ ਛੋਟੀਆਂ ਅੱਗੇ ਹੱਥ ਬੰਨ੍ਹ ਕੇ, ਠੀਕ ਹੈ ਨਾ? ਓਕੇ ਜੀ, ਚਲੋ। ਹਾਂ, ਜਿਹੜੀਆਂ ਵਿੱਚੇ ਨੱਚ ਹਟੀਆਂ, ਪਲੀਜ਼ ਪਿਛਲੀਆਂ ਨੂੰ ਮੌਕਾ ਦਿਓ। ਸ਼ੁਕਰੀਆ ਜੀ।
ਵਾਰੀ ਨਾਲ ਆਈ ਜਾਓ ਨਾ ਸਾਰੇ। ਹਾਂ, ਦੋ ਦੋ ਤਿੰਨ ਤਿੰਨ ਬੋਲੀਆਂ ਪਾ ਕੇ ਨਿਕਲੀ ਜਾਓ ਵਾਰੀ ਨਾਲ।
ਥੋੜ੍ਹਾ ਜਿਹਾ ਘੇਰਾ ਵੀ ਖੁੱਲ੍ਹਾ ਕਰ ਲਓ ਪਲੀਜ਼।
ਵਗਦੀ ਨਦੀ ਦੇ ਵਿੱਚ ਸਿੱਟਦੀਆਂ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ। ਲਿਖਣਾ ਤਾਂ ਲਿਖ ਨਹੀਂ ਮੋੜ ਬੇਈਮਾਨਾ, ਲਿਖਣਾ ਤਾਂ ਲਿਖ ਨਹੀਂ ਮੋੜ ਬੇਈਮਾਨਾ।
ਵਗਦੀ ਨਦੀ ਦੇ ਵਿੱਚ ਟਿੰਡੋ ਦੀਆਂ ਫਾੜੀਆਂ, ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਮਾਰੀਆਂ, ਖਾ ਲੋ ਸਈਓ ਨੀ ਆਪਾਂ ਰਹਾਂਗੇ ਕੁਮਾਰੀਆਂ। ਵਗਦੀ ਨਦੀ ਦੇ ਵਿੱਚ ਆਦੀਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ।
ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ।
ਬੋਲੀਆਂ ਪਾ ਕੇ ਨੱਚਦੀਆਂ ਬਾਹਰ ਹੋ ਕੇ।
ਬਾਈ ਐਂ ਕਰੋ, ਜਿਹੜਾ ਆਈ ਜਾਓ ਬਾਹਰੋਂ ਬੋਲੀਆਂ ਪਾ ਪਾ ਕੇ।
ਨੱਚਾਂ, ਨੱਚਾਂ, ਨੱਚਾਂ ਨੀ ਮੈਂ, ਨੀ ਮੈਂ ਨੱਚਾਂ, ਨੱਚਾਂ, ਨੱਚਾਂ ਨੀ ਮੈਂ ਅੱਗ ਵਾਂਗੂ ਮੱਚਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ
ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ।
ਮੈਂ ਨੱਚਾਂ ਨੀ, ਮੈਂ ਨੱਚਾਂ ਨੀ, ਮੈਂ ਅੱਖ ਵਾਂਗੂ ਮੱਚਾਂ, ਕਿਤੇ ਦੇਖਣਾ ਗੁਆਂਢੀਆਂ ਦੀ ਕੰਧ ਬੱਲੀਏ। ਤੇਰਾ ਪਿੰਡਾ ਸਾਰੇ ਪਿੰਡ ਦੇ
ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ। ਆਪਾਂ ਦੋਨੇ ਨੱਚੀਏ ਤਾਏ ਚਾਚੇ ਦੀ ਕੁੜੀ, ਆਪਾਂ ਦੋਨੇ ਨੱਚੀਏ।
ਛੈਣੇ ਉੱਤੇ ਛੈਣਾ ਛੈਣਾ ਭਰਿਆ ਪੈਂਦਾ, ਪੈਂਦਾ ਵੇਖ ਜਗੀਨਾ ਗਿੱਧਾ ਜਗਨਾ ਪੈਂਦਾ, ਪੈਂਦਾ ਵੇਖ ਛੈਣਾ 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 ਨੀ ਪਤਾ ਲੱਗ ਜੇ, ਕਿਤੇ ਤੂੰ ਕਹਿਣਾ ਪੈਣਾ ਨੀ ਪਤਾ ਲੱਗ ਜੇ, ਕਿਤੇ ਤੂੰ ਕਹਿਣਾ ਪੈਣਾ ਨੀ ਪਤਾ ਲੱਗ ਜੇ, ਕਿਤੇ ਤੂੰ ਕਹਿਣਾ ਪੈਣਾ।
ਆ ਨੀ ਸੁਨੱਖੀਏ ਮਾਵਾਂ ਧੀਆਂ ਸੱਸ ਨੂੰਹਾਂ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ।
ਛਾਂ ਕਰ ਜਾ ਕੱਚੇ ਜਦੋਂ ਰਲ ਕੇ ਨਨਾਣ ਭਾਬੋ ਨੱਚੀਆਂ, ਗੀਠੂ ਗੀਠੂ ਬਹਿ ਗਈ ਧਰਤੀ। ਜਦੋਂ ਰਲ ਕੇ ਨਨਾਣ ਭਾਬੋ ਨੱਚੀਆਂ, ਗੀਠੂ ਗੀਠੂ ਬਹਿ ਗਈ ਧਰਤੀ।
ਵਗਦੀ ਨਦੀ ਦੇ ਵਿੱਚ ਲੀਲ ਕੀਨੇ ਕਾਲਿਆ, ਪਤਲਾ ਜਿਹਾ ਵੀਰ ਨੀ ਮੈਂ ਐਤਵਾਰ ਤੋਰਿਆ, ਪਤਲਾ ਜਿਹਾ ਵੀਰ ਨੀ ਮੈਂ ਐਤਵਾਰ ਤੋਰਿਆ।
ਥੜਿਆਂ ਵਾਂਝ ਨਾ ਪਿੱਪਲ ਸੌਂਦੇ, ਥੜਿਆਂ ਵਾਂਝ ਨਾ ਪਿੱਪਲ ਸੌਂਦੇ, ਫੁੱਲਾਂ ਵਾਂਝ ਕਲਾਈਆਂ, ਸੱਗੀ ਫੁੱਲ ਸਿਰਾਂ ਤੇ ਸੌਂਦੇ। ਬੱਲੇ ਬੱਲੇ ਬੱਲੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਬਣ ਕੇ ਮੇਲਾਂ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਾਂ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਾਂ ਆਈਆਂ, ਸੂਬੇਦਾਰਨੀਆਂ। ਛੰਨੇ ਉੱਤੇ ਛੰਨਾ ਭਰਿਆ ਜਵੈਣ ਦਾ, ਗਿੱਧਾ ਖੜ੍ਹ ਦੇਖ ਜੱਟਾ ਜੱਟੀ ਮਲਵੈਣ ਦਾ, ਗਿੱਧਾ ਖੜ੍ਹ ਵੇਖ ਜੱਟਾ ਜੱਟੀ ਮਲਵੈਣ ਦਾ, ਗਿੱਧਾ ਖੜ੍ਹ ਵੇਖ ਜੱਟਾ ਜੱਟੀ ਮਲਵੈਣ ਦਾ।
ਕਿੱਥੇ ਤਾਂ ਰੱਖਾਂ ਤੇਰੀਆਂ ਦਾਰੂ ਦੀਆਂ ਬੋਤਲਾਂ, ਕਿੱਥੇ ਮੈਂ ਰੱਖਾਂ ਵੇ ਗਲਾਸ ਵੇ ਰੰਗ ਕਾਲਾ ਹੋ ਗਿਆ।
ਤੇਰੀਆਂ ਨਾਲ ਵੇ ਰੰਗ ਕਾਲਾ ਹੋ ਗਿਆ, ਤੇਰੀਆਂ ਫਿਕਰਾਂ ਦੇ ਨਾਲ ਵੇ ਰੰਗ ਕਾਲਾ ਹੋ ਗਿਆ। ਤੇ
ਰੱਖ ਦੇ ਮੇਰੀਆਂ ਦਾਰੂ ਦੀਆਂ ਬੋਤਲਾਂ, ਹੱਥ 'ਚ ਫੜਾ ਦੇ ਨੀ ਗਲਾਸ, ਨੀ ਰੰਗ ਗੋਰਾ ਕਰ ਲੈ, ਮਿੱਤਰਾਂ ਦਾ ਰਹਿਣਾ
ਏ ਹਾਲ ਨੀ ਰੰਗ ਗੋਰਾ ਕਰ ਲੈ, ਮਿੱਤਰਾਂ ਦਾ ਰਹਿਣਾ ਏ ਹਾਲ ਨੀ ਰੰਗ ਗੋਰਾ ਕਰ ਲੈ, ਮਿੱਤਰਾਂ ਦਾ ਰਹਿਣਾ ਏ ਹਾਲ ਨੀ।
ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤੂੰ ਪੜ੍ਹਾਈ ਤੇ ਲਿਖਾਈ ਮਾਏ ਮੇਰੀਏ, ਦੁਨੀਆ ਦੀ
ਦੁਨੀਆ ਦੀ ਭੁਲਾਈ ਮੇਰੇ ਮੇਰੀਏ।
ਜਦੋਂ ਧੀਆਂ ਜੰਮੀਆਂ ਸੀ ਦੋ ਵੇ ਬਾਬਲਾ, ਉਦੋਂ ਘਰ ਲੱਗੀਆਂ ਸੀ ਤੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਸੀ ਤੀਆਂ ਵੇ ਬਾਬਲਾ। ਜਦੋਂ ਦਿੱਤੀਆਂ ਤੀਆਂ ਤੂੰ ਤਾਂ ਤੋਰ ਵੇ ਬਾਬਲਾ, ਤੇਰੇ ਘਰ ਉੱਡਦੇ ਨਾ ਮੋਰ ਵੇ ਬਾਬਲਾ, ਤੇਰੇ ਘਰ ਉੱਡਦੇ ਨਾ ਮੋਰ ਵੇ ਬਾਬਲਾ। ਸਾਉਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਘੱਲੀਂ ਮਾਏ ਛੋਟੇ ਵੀਰ ਨੂੰ। ਸਾਉਣ
ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਘੱਲੀਂ ਛੋਟੇ ਵੀਰ ਨੂੰ। ਬਹੁਤਿਆਂ ਭਰਾਵਾਂ ਵੱਲ ਗਏ, ਤੈਨੂੰ ਤੀਆਂ ਦੇ ਵਿੱਚ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵੱਲ ਗਏ।
ਤੈਥੋਂ ਡਰਦੇ ਲੈਣ ਨੂੰ ਨਾ ਆਏ, ਸੱਸੀਏ ਬੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨੂੰ ਨਾ ਆਏ, ਸੱਸੀਏ ਵੜੇਵੇਂ ਰੰਗੀਏ।
ਸੱਸੇ ਤੇਰੀ ਮੈਂ ਮਾਰੀ ਜੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੈਂ ਮਾਰੀ ਜੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।
ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੇ ਨੇ ਤੜਕੇ, ਮੇਰੇ ਵਾਰੀ ਆਏ ਪਤੀਲਾ ਖੜਕੇ, ਮੇਰੇ ਆਏ ਪਤੀਲਾ ਖੜਕੇ।
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ,
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।
ਆਉਣੀ ਜਾਣੀ ਕਿਉਂ ਛੱਡਤਾ ਵੀਰਨਾ, ਆਉਣੀ ਜਾਣੀ ਕਿਉਂ ਛੱਡਤੀ ਵੀਰਨਾ, ਕੀ ਆਈਆਂ ਮਨ ਤੇਰੇ ਵੇ। ਥੜਿਆਂ ਬਾਝ ਨਾ ਪਿੱਪਲ ਸੌਂਦੇ, ਥੜਿਆਂ ਬਾਝ ਨਾ ਪਿੱਪਲ ਸੌਂਦੇ, ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ।
ਆ ਵੀਰਾ ਘਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਘਰ ਮੇਰੇ ਕਰਦੀ ਬੇਨਤੀਆਂ।
ਆ ਵੀਰਾ ਘਰ ਮੇਰੇ ਕਰਦੀ ਬੇਨਤੀਆਂ।
ਭਾਬੀ ਮੈਨੂੰ ਬੇਰ ਪਿਆਰਾ, ਬੇਰੀ ਥੱਲੋਂ ਬੇਰ ਪਿਆਰਾ, ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ ਥੱਲੋਂ ਬੇਰ ਪਿਆਰਾ।